ਤੁਸੀਂ ਦੇਖ ਸਕਦੇ ਹੋ, ਇਹ ਲੋਕ ਕਹਿੰਦੇ ਨੇ ਵੀ NDRF ਵਾਲੇ ਇੱਥੇ ਸਟੰਟ ਕਰਦੇ ਨੇ। ਕੀ ਬਾਬਾ ਜੀ ਕਰਦੇ ਨੇ?
ਸਟੰਟ ਕਰਦੇ ਨੇ ਜੀ। ਹਾਂ, ਅੱਗੋਂ ਪੂਰੀ ਚੁਕਾਤੀ ਜੀ, ਚਾਰ ਜਣੇ ਹੋਏ। ਨਾ ਨਾ, ਸਾਨੂੰ ਲੈ ਕੇ ਜਾਂਦੇ।
ਬੰਪਰ ਦੇ ਉੱਤੇ ਖਲੋ। ਇੱਧਰ ਦੇਖ ਸਕਦੇ ਹੋ, ਸਾਹਮਣੇ NDRF ਦੀ ਟੀਮ ਆਉਂਦੀ ਪਈ। ਤੁਸੀਂ ਦੇਖ ਸਕਦੇ ਹੋ, ਲੋਕ ਇੱਥੇ ਕਹਿੰਦੇ ਨੇ ਵੀ NDRF team ਆ ਜਿਹੜੀ, ਉਹ ਆਪਣੇ ਪੰਜ ਸੱਤ ਬੰਦੇ ਲੈ ਕੇ ਜਾਂਦੇ ਨੇ ਤੇ ਜਿਹੜੇ ਇੱਥੇ ਵਿਚਾਰੇ ਆਮ ਪਬਲਿਕ ਆ, ਉਹਨਾਂ ਦੀ ਕੋਈ ਸਹੂਲਤ ਉਹਨਾਂ ਨੂੰ ਨਹੀਂ ਮਿਲਦੀ ਪਈ।
ਆ ਵੀ ਇਹ ਵੇਖ ਲ- ਲਵਣਗੇ ਤੇ ਵੇਖ ਦੇਖਿਆ ਵੀ ਕਿੰਨੇ ਕਿੰਨੇ ਲੈ ਆਂਦੇ ਨੇ, ਪਾਰੋਂ ਲਿਆਂਦੇ ਨੇ ਨਾ।
ਹੂੰ ਹੂੰ
ਦੋ ਤਿੰਨ ਹੋਣਗੇ ਤੇ ਆਪ ਹੀ ਨੇ ਪੰਜ ਸੱਤ ਜਣੇ।
ਅੱਛਾ।
ਤੇ ਕੋਈ ਇਹ ਮਦਦ ਕੀ ਕਰਦੇ ਪਏ ਨੇ।
ਹੂੰ
ਇਹ ਤਾਂ ਆਪ ਦਾ ਹੀ ਵਿੱਚ ਸੈਰ ਕਰਦੇ ਨੇ।
ਅੱਛਾ।
ਹਾਂ, ਕੋਈ ਮਦਦ ਨਹੀਂ ਕਰਦੇ। ਕੋਈ ਬ- ਮਰਦਾ ਪਵੇ ਕਿਸੇ ਨੂੰ, ਕੋਈ ਉਹ ਦੁੱਖ ਤਕਲੀਫ ਨਾ ਆਂਦੇ ਨਾ ਵੀ ਪਟਵਾਰੀ ਕੋਲ ਲਿਖਾਓ, ਕਦੇ ਉਹਦੇ ਕੋਲ ਲਿਖਾਓ।
ਹੂੰ ਨਹੀਂ, ਜੇ ਤੁਸੀਂ ਮਤਲਬ ਉਧਰੋਂ ਆਉਣਾ ਹੈ, ਪਹਿਲਾਂ ਪਟਵਾਰੀ ਕੋਲ ਲਿਖਾਓ।
ਹਾਂ, ਪਟਵਾਰੀ ਕੋਲ ਲਿਖਾਓ, ਉਹਦੇ ਫੋਨ ਕਰੋ, ਫਿਰ ਆਵਣ ਦੇ ਹੁੰਦੇ।
ਅੱਛਾ।
ਉਹਨਾਂ ਚਿਰ ਪਟਵਾਰੀ ਨੀ ਲੱਭੇ ਤਾਂ ਹੀ ਤਾਂ ਮਾਰੀ ਜਾਈਓ।